ਸਭ ਤੋਂ ਪਹਿਲਾਂ ਜਿੰਨੇ ਵੀ ਕੈਨੇਡਾ, ਬਰੈਂਪਟਨ ਦੇ ਵਿੱਚ ਤੇ ਟੋਰਾਂਟੋ ਦੇ ਵਿੱਚ ਵਸਦੇ ਸਾਡੇ ਸਾਰੇ ਵਿਸ਼ਵਾਸੀ ਹੈ, ਤੇ ਉਹਨਾਂ ਨੂੰ ਪ੍ਰਭੂ ਯੀਸੂ ਮਸੀਹ ਦੇ ਸਾਮਰਥੀ ਜ਼ਿੰਦਾ ਨਾਂ 'ਚ ਪਿਆਰ ਭਰੀ ਜੈ ਮਸੀਹ ਦੀ। ਔਰ ਜਿੰਨੇ ਵੀ ਹਿੰਦੁਸਤਾਨ, ਪਾਕਿਸਤਾਨ, ਰਾਜਸਥਾਨ, ਜਿੱਥੇ ਜਿੱਥੇ ਤੱਕ ਵੀ ਸਾਨੂੰ ਦੇਖਦੇ ਨੇ, ਉਹਨਾਂ ਸਾਰੇ ਪ੍ਰਭੂ ਵਿੱਚ ਪਿਆਰੇ ਅਜ਼ੀਜ਼ਾਂ ਨੂੰ ਇੱਕ ਵਾਰ ਫਿਰ ਹਰਪ੍ਰੀਤ ਸਿੰਘ ਦਿਓਲ ਵੱਲੋਂ ਪ੍ਰਭੂ ਯੀਸੂ ਜੀ ਦੇ ਸਾਮਰਥੀ ਨਾਂ 'ਚ ਵਿਸ਼ਿਜ਼ ਦਿੰਦਾ, ਗੁੱਡ ਵਿਸ਼ਿਜ਼। ਪ੍ਰਭੂ ਤੁਹਾਡੇ ਨਾਲ ਹੋਣ। ਅੱਜ ਇੱਕ ਬਹੁਤ ਚੰਗਾ ਦਿਨ ਤੁਹਾਡੇ ਲਈ ਚੜ੍ਹਿਆ ਆ। ਪੂਰੀ ਦੁਨੀਆ ਦੇ ਵਿੱਚ ਕਿਤੇ ਦਿਨ ਆ ਤੇ ਕਿਤੇ ਰਾਤ ਆ, ਪਰ ਇਹ ਇੱਕ ਚੰਗਾ ਸਮਾਂ ਆ ਪ੍ਰਭੂ ਨੇ ਸਾਨੂੰ ਦਿੱਤਾ ਹੈ ਕਿ ਇਸ ਧਰਤੀ ਉੱਤੇ ਜਦ ਤੱਕ ਅਸੀਂ ਜਿਉਂਦੇ ਹਾਂ, ਅਸੀਂ ਉਸ ਪਰਮੇਸ਼ਵਰ ਦੇ ਪੈਗਾਮ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਈਏ। ਔਰ ਬਾਈਬਲ ਦੇ ਵਿੱਚ ਲਿਖਿਆ ਹੈ ਕਿ ਪਰਮੇਸ਼ਵਰ ਦਾ ਵਚਨ ਕਹਿੰਦਾ ਕਿ ਹਰ ਧਰਤੀ ਜਿਹੜੀ ਆ ਉਹ ਤੁਹਾਡਾ ਇੰਤਜ਼ਾਰ ਕਰਦੀ ਆ ਕਿ ਜਾ ਕੇ ਤੁਸੀਂ ਉੱਥੇ ਸੱਚ ਦਾ ਪ੍ਰਚਾਰ ਕਰੋ। ਜਿੰਨੇ ਵੀ ਸਾਨੂੰ ਦੇਖਦੇ ਆ, ਮੈਂ ਇੱਕ ਛੋਟੀ ਬਲੈਸਿੰਗ ਪ੍ਰੇਅਰ ਤੁਹਾਡੇ ਨਾਲ ਕਰਨੀ ਚਾਹੁੰਦਾ ਤੇ ਮੈਨੂੰ ਪੂਰਾ ਈਮਾਨ ਹੈ ਕਿ ਜਦ ਮੈਂ ਪ੍ਰਾਰਥਨਾ ਕਰਾਂਗਾ, ਪ੍ਰਭੂ ਤੁਹਾਨੂੰ ਬਲੈਸ ਕਰਨਗੇ। ਸਵਰਗੀ ਪਿਤਾ, ਮੈਂ ਪ੍ਰਾਰਥਨਾ ਕਰਦਾ ਜਿੰਨੇ ਵੀ ਪਰਿਵਾਰ ਅੱਜ ਸਾਨੂੰ ਦੇਖ ਰਹੇ ਇਸ ਮੌਕੇ ਦੇ ਉੱਤੇ, ਤੁਹਾਡੀ ਬਰਕਤ, ਆਸ਼ੀਸ਼ ਅਤੇ ਅਨੋਇੰਟਿੰਗ ਇਹਨਾਂ ਲੋਕਾਂ ਨੂੰ ਛੂਵੇ, ਬਲੈਸ ਕਰੇ, ਵੱਡੀ ਸਾਮਰਥ ਪ੍ਰਭੂ ਇਹਨਾਂ ਦੇ ਉੱਤੇ ਠਹਿਰੇ। ਤੁਸੀਂ ਇਹਨਾਂ ਨੂੰ ਬਲੈਸ ਕਰੋ ਅਤੇ ਆਪਣੇ ਭੇਤਾਂ ਨੂੰ ਇਹਨਾਂ ਉੱਤੇ ਪ੍ਰਗਟ ਕਰੋ। ਮੇਰੀ ਪ੍ਰਾਰਥਨਾ ਪ੍ਰਭੂ ਜੀ, ਹਰ ਦੁਖੀ, ਲਾਚਾਰ, ਬਿਮਾਰ, ਪਰੇਸ਼ਾਨ ਜੋ ਮੈਨੂੰ ਦੇਖ ਰਿਹਾ, ਅੱਜ ਤੁਹਾਡੀ ਕਿਰਪਾ ਦੇ ਨਾਲ ਬਲੈਸ ਕੀਤਾ ਜਾਏ। ਪ੍ਰਭੂ, ਤੁਸੀਂ ਉਹਦੇ ਦਿਲ ਦੇ ਵਿੱਚ ਜਾਓ ਅਤੇ ਉਹਨਾਂ ਨਾਲ ਗੱਲਬਾਤ ਕਰੋ ਅਤੇ ਉਹਨੂੰ ਮੁਕਤੀ ਦਾ ਰਸਤਾ ਦਿਓ। ਮੈਂ ਪ੍ਰਾਰਥਨਾ ਕਰਦੀ ਹਾਂ, ਤੁਹਾਡੀਆਂ ਧੌਣਾਂ ਤੋਂ ਹਰ ਜੂਲਾ ਜਿਹੜਾ ਵੈਰੀ ਨੇ ਪਾਇਆ, ਉਹ ਟੁੱਟੇ ਤੇ ਧਰਤੀ ਤੇ ਡਿੱਗ ਪਵੇ। ਤੁਸੀਂ ਆਜ਼ਾਦ ਕੀਤੇ ਜਾਓ। ਪ੍ਰਭੂ ਦੀ ਆਸ਼ੀਸ਼ ਤੁਹਾਡੇ ਉੱਤੇ ਠਹਿਰੇ। God bless you. ਪ੍ਰਭੂ ਤੁਹਾਨੂੰ ਬਰਕਤ ਦੇਣ। ਮੈਨੂੰ ਆਪਣੀਆਂ ਪ੍ਰਾਰਥਨਾਵਾਂ ਦੇ ਵਿੱਚ ਯਾਦ ਰੱਖਣਾ। ਬਹੁਤ ਜਲਦੀ ਮਿਲਦੇ ਹਾਂ। God bless you.